ਮੈਂ ਇੱਥੇ ਨਾਰੇ ਲਾਣੇ ਤੁਹਾਡੇ ਖਿਲਾਫ ਸ਼ੁਰੂ ਕਰ ਦੇਣੇ।
ਇਹ ਤੁਹਾਡੇ ਕੋਲ ਕੰਮ ਹੈ।
ਇਹ ਦੇਖ ਲਓ ਫੇਰ।
ਤੁਸੀਂ ਆਪ ਹੀ ਕਰੋਗੇ ਤਾਂ
ਮੈਂ ਕਿਹਾ ਮੈਂ ਹੀ ਕਰਨਾ, ਪਹਿਲਾਂ ਸਾਰਾ ਸ਼ਹਿਰ ਕਰਕੇ ਆਓ। ਤੁਹਾਨੂੰ ਮੇਰੀ ਦੁਕਾਨ ਨਹੀਂ ਦੀਂਹਦੀ ਆ? ਹੋਰ ਸ਼ਹਿਰ ਨਹੀਂ ਦੀਂਹਦਾ? ਹੋਰ ਕਿੰਨਾ ਸ਼ਹਿਰ ਆ? ਜਾਓ ਪਹਿਲਾਂ ਸ਼ਹਿਰ ਕਰਕੇ ਆਓ, ਮੈਂ ਦੁਕਾਨਾਂ ਕਰਕੇ ਆਓ ਪਹਿਲਾਂ ਸ਼ਹਿਰ।
ਓਏ ਓ ਯਾਰ, ਹੱਦ ਹੋ ਗਈ ਯਾਰ। ਯਾਰ ਪਾਸੇ।
ਪੰਜ ਵੱਜ ਗਏ, ਤੁਹਾਡਾ ਦਫ਼ਤਰ ਦਾ ਟਾਈਮ ਹੋ ਚੁੱਕਾ। ਪੰਜ ਵਜੇ ਤੋਂ ਬਾਅਦ ਤੁਸੀਂ ਕਿਸੇ ਦੁਕਾਨ ਤੇ ਨਹੀਂ, ਪੰਜ ਵਜੇ ਤੁਹਾਡਾ ਟਾਈਮ ਹੋ ਚੁੱਕਾ, ਦਫ਼ਤਰ ਤੁਹਾਡੇ ਬੰਦ ਹੋ ਗਏ ਆ ਪੰਜ ਵਜੇ।
ਆਮ ਦੁਕਾਨਦਾਰ ਦੇ ਅੱਗੋਂ ਸਮਾਨ ਚੁੱਕਣਾ ਸੌਖਾ ਹੁੰਦਾ ਹੈ, ਪਰ ਜੇ ਕੋਈ ਪੋਲੀਟੀਕਲ ਬੰਦੇ ਦਾ ਕਬਜ਼ਾ ਚੁਕਾਉਣਾ ਹੋਵੇ ਤਾਂ ਬਹੁਤ ਮੁਸ਼ਕਲ ਹੁੰਦਾ ਹੈ। ਇਹਨਾਂ ਅੱਗੇ ਸਰਕਾਰਾਂ ਵੀ ਗੋਡੇ ਟੇਕ ਦਿੰਦੀਆਂ ਹਨ, ਕਿਉਂਕਿ ਭਾਜਪਾ ਨੇਤਾ ਅਰੁਣ ਖੋਸਲਾ ਦਾ ਕਬਜ਼ਾ ਚੁਕਾਉਣਾ ਸੌਖਾ ਨਹੀਂ। ਕਈ ਸਰਕਾਰਾਂ ਆਈਆਂ, ਪਰ ਇਸ ਦੇ ਕਬਜ਼ੇ ਸਰਕਾਰਾਂ ਚੁਕਾ ਨਹੀਂ ਸਕੀਆਂ। ਦੇਖਿਆ ਜਾਵੇ ਤਾਂ ਅਰੁਣ ਖੋਸਲਾ ਦੀਆਂ ਗੱਲਾਂ ਵਿੱਚ ਵੀ ਸੱਚਾਈ ਝਲਕਦੀ ਹੈ। ਕਹਿੰਦਾ, ਸ਼ਹਿਰ ਦੇ ਕਬਜ਼ੇ ਚੁਕਾ ਕੇ ਆਓ, ਮੈਂ ਆਪਣਾ ਕਬਜ਼ਾ ਚੁੱਕ ਦਿੰਦਾ ਹਾਂ। ਪੋਲੀਟੀਕਲ ਲੋਕ ਜਾਣਬੁੱਝ ਕੇ ਹੁਸ਼ਿਆਰਪੁਰ ਰੋਡ ਤੇ ਮੇਰੇ ਕਬਜ਼ੇ ਹਟਾਉਣ ਭੇਜਦੇ ਹਨ। ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਜਦੋਂ ਅੱਜ ਨਗਰ ਨਿਗਮ ਟੀਮ ਪਹੁੰਚੀ ਤਾਂ ਭਾਜਪਾ ਦਾ ਸ਼ੇਰ ਅਰੁਣ ਖੋਸਲਾ ਜਦੋਂ ਗਰਜਿਆ ਤਾਂ ਨਗਰ ਨਿਗਮ ਟੀਮ ਉੱਥੋਂ ਕਬਜ਼ੇ ਹਟਾਉਣ ਦੀ ਬਜਾਏ ਭੱਜ ਗਈ। ਅਰੁਣ ਖੋਸਲਾ ਨੇ ਕਿਹਾ ਕਿ ਪੋਲੀਟੀਕਲ ਸਟੰਟ ਦੇ ਤਹਿਤ ਪਹਿਲਾਂ ਮੇਰੇ ਕਬਜ਼ੇ ਹਟਾਉਣ ਬਲਵਿੰਦਰ ਸਿੰਘ ਧਾਲੀਵਾਲ ਨਗਰ ਨਿਗਮ ਟੀਮ ਨੂੰ ਭੇਜਦਾ ਸੀ, ਹੁਣ ਜੋਗਿੰਦਰ ਸਿੰਘ ਮਾਨ ਮੇਰੇ ਕਬਜ਼ੇ ਹਟਾਉਣ ਨਗਰ ਨਿਗਮ ਟੀਮ ਨੂੰ ਭੇਜਦਾ ਹੈ। ਨਗਰ ਨਿਗਮ ਟੀਮ ਨੂੰ ਅਰੁਣ ਖੋਸਲਾ ਨੇ ਕਿਹਾ ਕਿ ਜਾਓ, ਪਹਿਲਾਂ ਸ਼ਹਿਰ ਦੇ ਕਬਜ਼ੇ ਹਟਾ ਕੇ ਆਓ, ਫਿਰ ਮੈਂ ਆਪਣਾ ਕਬਜ਼ਾ ਚੁੱਕ ਲਵਾਂਗਾ। ਮੈਂ ਬੰਦੇ ਸੱਦ ਕੇ ਧਰਨਾ ਲਾ ਦੇਣਾ। ਦੱਸ ਦਈਏ ਕਿ ਨਗਰ ਨਿਗਮ ਟੀਮ ਨੇ ਸ਼ਹਿਰ ਵਿੱਚ ਕਬਜ਼ੇ ਹਟਾਉਣ ਲਈ ਅੱਜ ਅਭਿਆਨ ਚਲਾਇਆ। ਸ਼ਹਿਰ ਦੇ ਗੋਲ ਚੌਂਕ ਵਿੱਚ ਜਦੋਂ ਟੀਮ ਨੇ ਰੇਹੜੀ ਚੁਕਾਉਣੀ ਚਾਹੀ ਤਾਂ ਰੇਹੜੀ ਵਾਲੇ ਨੇ ਵਿਰੋਧ ਕੀਤਾ ਤੇ ਰੋਸ ਵਜੋਂ ਜੇਸੀਬੀ ਉੱਤੇ ਚੜ੍ਹ ਗਿਆ, ਪਰ ਫਿਰ ਵੀ ਅਧਿਕਾਰੀ ਨਹੀਂ ਮੰਨੇ ਅਤੇ ਜੀਟੀ ਰੋਡ ਤੋਂ ਸਮਾਨ ਚੁੱਕਦੇ ਰਹੇ ਅਤੇ ਜਦੋਂ ਉਹ ਹੁਸ਼ਿਆਰਪੁਰ ਰੋਡ ਤੇ ਅਰੁਣ ਖੋਸਲਾ ਦੇ ਕੀਤੇ ਕਬਜ਼ੇ ਕੋਲ ਪਹੁੰਚੇ ਤਾਂ ਨਗਰ ਨਿਗਮ ਟੀਮ ਦੀ ਹਵਾ ਨਿਕਲ ਗਈ ਅਤੇ ਬਿਨਾਂ ਕਬਜ਼ਾ ਚੁੱਕੇ ਡਰ ਕੇ ਵਾਪਸ ਪਰਤ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿ ਰਹੀ ਹਨ ਨਗਰ ਨਿਗਮ ਟੀਮ ਅਤੇ ਭਾਜਪਾ ਨੇਤਾ ਅਰੁਣ ਖੋਸਲਾ। PHAGWARA EXPRESS NEWS LIVE ਤੋਂ ਵਿਨੋਦ।
ਹਾਂਜੀ ਸਰ, ਅੱਜ ਜਿਹੜੀ ਆ ਤਹਿ ਬਜ਼ਾਰੀ ਦੀ ਟੀਮ ਇੱਥੇ ਆਈ ਆ, ਜੋ ਇਹ ਨਜਾਇਜ਼ ਕਬਜ਼ੇ ਕਹਿੰਦੇ ਕੀਤੇ ਹੋਏ ਆ, ਉਹ ਚੱਕਦੀ ਪਈ ਆ।
ਸਾਰਾ ਸ਼ਹਿਰ ਦੇ ਵਿੱਚ ਕਬਜ਼ੇ, ਹਦੀਆਬਾਦ, ਅੱਜ ਬਾਪੇ ਗਲੀ, ਕਿੱਥੇ ਨਹੀਂ ਕਬਜ਼ੇ ਆ ਗਏ? ਅੱਜ ਦੱਸਿਆ ਜਾਵੇ ਕਿ ਸ਼ਹਿਰ 'ਚ ਕਿੱਥੇ ਨਹੀਂ ਕਬਜ਼ੇ। ਜਿਹੜੇ ਕਬਜ਼ੇ ਹੋ ਰਹੇ ਉਹ ਤਾਂ ਪਹਿਲਾਂ ਚੁਕਾਣ। ਕਿੰਨੇ ਸਾਲ ਹੋ ਗਏ ਸ਼ਹਿਰ 'ਚ ਕਬਜ਼ੇ ਹੋਏ ਨੂੰ?
ਗਾਂਹ ਗਾਂਹ ਕਬਜ਼ੇ ਹੋ ਰਹੇ ਆ, ਮੰਡੀ ਰੋਡ ਸਾਰੀ ਭਰੀ ਪਈ ਆ, ਬੰਗਾ ਰੋਡ, ਹਦੀਆਬਾਦ, ਕਿਹੜੇ ਏਰੀਏ 'ਚ ਨਹੀਂ ਕਬਜ਼ੇ ਹੈਗੇ? ਇੱਕ ਹੁਸ਼ਿਆਰਪੁਰ ਰੋਡ ਹੀ ਦਿਖਦਾ, ਇੱਕ ਸਿਰਫ ਪੋਲੀਟੀਕਲ ਕਰਕੇ। ਇੱਥੇ ਜਿਹੜੇ ਮਾਨ ਸਾਹਿਬ ਆ, ਜੋਗਿੰਦਰ ਸਿੰਘ ਮਾਨ, ਉਹ ਆਪਣੇ ਇਹਨਾਂ ਨੂੰ ਭੇਜ ਦਿੰਦਾ ਅਫਸਰਾਂ ਨੂੰ ਵੀ ਜਾਓ ਜੀ ਮੇਅਰ ਸਾਹਿਬ ਦੁਕਾਨ। ਹੋਰ ਦੁਕਾਨਾਂ ਨਹੀਂ ਦੀਦੀਆਂ ਸ਼ਹਿਰ 'ਚ? ਕਿੰਨੀਆਂ ਦੁਕਾਨਾਂ ਵਾ ਹੋਰ? ਕਿੰਨੇ ਕਬਜ਼ੇ ਹਦੀਆਬਾਦ ਹੋਏ, ਕਿੰਨੇ ਬਾਬੇ ਕੀ ਮੇਲੀ ਕੇ ਖਲਵਾੜੇ ਜੋ ਦੀਦੇ ਨਹੀਂ? ਇੱਕ ਵਾਰੀ ਸ਼ੁਰੂ ਕਰ ਦੇਣ, ਜੇ ਇੱਕ ਮਿੰਟ ਦੇ ਵਿੱਚ ਨਾ ਹਟਾਵਾਂਗੇ ਤਾਂ ਕਰੀਓ।
ਇਹ ਪੋਲੀਟੀਕਲ ਰੰਜਿਸ਼ ਵਾ ਇਹ।
ਜਿੰਨੀ ਇਹ ਪੋਲੀਟੀਕਲ ਰੰਜਿਸ਼, ਹਰ ਵਾਰੀ ਆਂਦੇ ਪੋਲੀਟੀਕਲ ਰੰਜਿਸ਼ ਕਰਕੇ ਕਰਦੇ ਆ। ਜਦੋਂ ਵੀ ਆਂਦੇ ਆ, ਮਾਨ ਸਾਹਿਬ ਦਾ ਹੁਕਮ ਹੈ ਜੀ ਕਿ ਆ ਮੌਜੂਦਾ ਸਰਕਾਰ ਦੇ ਵਿੱਚ, ਅੱਗੇ ਵੀ ਧਾਰੀਵਾਲ ਸਾਹਿਬ ਨੇ ਵੀ ਬੜਾ ਲਾਇਆ, ਬੜੀਆਂ ਬੜੀਆਂ ਸਰਕਾਰਾਂ ਆਈਆਂ ਇੱਥੇ, ਬੜੇ ਬੜੇ ਬੰਦੇ ਆਏ ਅਫਸਰ, ਪਰ ਮੈਨੂੰ ਹੈਰਾਨਗੀ ਆ ਵੀ ਜਿਹੜੇ ਅਫਸਰ ਆਂਦੇ ਪਹਿਲਾਂ ਇਹ ਦੇਖਿਆ ਕਰਨ ਵੀ ਸ਼ਹਿਰ 'ਚ ਕਰੋਚਮੈਂਟ ਨਹੀਂ ਹੈਗੀ। ਸਿਲਮਾ ਰੋਡ ਆ, ਨਹੀਆਂ ਚੌਂਕ, ਸਰਾਇਆ ਰੋਡ, ਪਹਿਲਾਂ ਸ਼ੁਰੂ ਕਰਨ ਇੱਕ ਦਿਨ ਤੋਂ।
ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਹੀ ਟਾਰਗੇਟ ਕਰਕੇ ਇੱਥੇ ਭੇਜਿਆ?
ਇਹ ਪੋਲੀਟੀਕਲ ਕਰਕੇ ਸਾਨੂੰ ਟਾਰਗੇਟ ਕੀਤਾ ਜਾ, ਕਿਉਂ ਮੈਂ ਬੀਜੇਪੀ ਦਾ, ਇਸ ਕਰਕੇ। ਇਹ ਸਰਕਾਰ ਬੜੀ ਐਸੇ ਹਾਲਤ ਸਰਕਾਰ ਦੇ ਜੋ ਪਤਾ ਹੀ ਆ ਤੁਹਾਨੂੰ, ਬਹੁਤ ਮਾੜੀ ਹਾਲਤ ਸਰਕਾਰ ਆ ਆਪ ਦੀ। ਡਿਵੈਲਪਮੈਂਟ ਤਾਂ ਹੋਣੀ, ਵਿਕਾਸ ਤਾਂ ਹੋ ਨਹੀਂ ਰਿਹਾ। ਸ਼ਹਿਰ ਦੀਆਂ ਸੜਕਾਂ ਦਾ ਬਣਾਉਣ, ਸੜਕਾਂ ਦਾ ਕੀ ਹਾਲ ਅੱਜ ਸ਼ਹਿਰ 'ਚ? ਦੱਸਣ ਮੈਨੂੰ ਸ਼ਹਿਰ ਦੀਆਂ ਸੜਕਾਂ ਦਾ ਕੀ ਹਾਲ। ਬੰਗਾ ਰੋਡ ਬੁਰੇ ਹਾਲ, ਪਲਾਹੀ ਰੋਡ ਬੁਰੇ ਹਾਲ, ਕੰਮ ਸ਼ਹਿਰ 'ਚ ਹੋ ਨਹੀਂ ਰਿਹਾ। ਪਹਿਲਾਂ ਡਿਵੈਲਪਮੈਂਟ ਕਰਨ ਜਿਹੜੇ ਟੈਕਸ ਲੈਂਦੇ ਨਾ।
ਜਿੱਦਾਂ ਤੁਸੀਂ
ਹਾਂਜੀ ਸੁਪਰਡੈਂਟ ਸਾਹਿਬ, ਅੱਜ ਪੂਰੇ ਬਾਜ਼ਾਰ ਦੇ ਵਿੱਚ ਜਿਹੜੇ ਕਰੋਚਮੈਂਟਾਂ ਸੀਗੀਆਂ ਕਲੀਅਰ ਕੀਤੀਆਂ ਆ, ਤੇ ਅੱਜ ਜਦੋਂ ਹੁਸ਼ਿਆਰਪੁਰ ਰੋਡ ਤੇ ਆਏ ਆ ਤੇ ਇੱਥੇ ਕਾਫੀ ਹੱਲਾ ਗੁੱਲਾ ਜਿਹਾ ਹੋ ਗਿਆ, ਕੀ ਕਹਿਣਾ ਉਸ ਚੀਜ਼ ਦੇ ਬਾਰੇ ਤੁਹਾਡਾ?
ਅਸੀਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਸੀਗਾ ਕਿ ਆਪਣੀ ਬਜਰੀ ਵਗੈਰਾ ਜਿਹੜੇ ਕਿ ਬਜਰੀ ਦਾ ਕਾਰੋਬਾਰ ਕਰ ਰਹੇ ਆ, ਦੋ ਦੁਕਾਨਦਾਰ, ਇੱਕ ਪੁਰਾਣੇ ਮੇਅਰ ਸਾਹਿਬ ਨੇ ਤੇ ਉਹਨਾਂ ਦਾ, ਇੱਕ ਹੋਰ ਸੀ ਨਾਲ ਇੱਟਾਂ ਵਾਲੇ। ਇਹਨਾਂ ਨੂੰ ਪਹਿਲਾਂ ਵੀ ਕਹਿ ਕੇ ਗਏ ਸੀ ਵੀ ਸਮਾਨ ਆਪਣਾ ਨਾ ਲਾਇਆ ਕਰੋ, ਪਰ ਉਹਨਾਂ ਵੱਲੋਂ ਹਟਾਇਆ ਨਹੀਂ ਗਿਆ ਸਮਾਨ। ਅੱਜ ਵੀ ਅਸੀਂ ਆਏ ਸੀ ਤੇ ਆਪਣੀ ਜਿਹੜੀ ਬਜਰੀ ਚੱਕ ਲੈਣੀ ਸੀ। ਜਦੋਂ ਅਸੀਂ ਚੁਕਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਅੱਗੇ ਕਲੇਮ ਵੀ ਮੂਹਰੇ ਖੜ੍ਹੇ ਹੋ।
ਇੱਕ ਗਰੀਬ ਦੀ ਰੇਹੜੀ ਚੱਕੀ ਗਈ ਆ ਗੋਲ ਚੌਂਕ ਤੋਂ, ਉੱਥੇ ਤਾਂ ਧੱਕਾ ਹੋ ਗਿਆ, ਤੇ ਇੱਥੇ ਮੇਅਰ ਸਾਹਿਬ ਦੇਖ ਕੇ ਕਿਉਂ ਨਹੀਂ ਸਮਾਨ ਚੱਕਿਆ ਗਿਆ?
ਕਿਹੜੇ ਗਰੀਬ ਦੀ? ਇਹ ਕੋਈ ਧੱਕਾ ਨਹੀਂ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ, ਕੋਈ ਧੱਕਾ ਨਹੀਂ ਕੀਤਾ।
ਨਹੀਂ, ਉੱਥੇ ਰੇਹੜੀ ਨੂੰ ਤਾਂ ਚੇਤਾਵਨੀ ਦਿੱਤੀ, ਇਹਨਾਂ ਨੂੰ ਚੇਤਾਵਨੀ ਦਿੱਤੀ ਕੋਈ ਤੁਸੀਂ?
ਕਿਹੜੀ ਚ ਰੇੜੀ ਰੇੜੀ ਕਿਹੜੀ ਚੱਕੀ?
ਨਹੀਂ, ਇਹਨਾਂ ਨੂੰ ਚੇਤਾਵਨੀ ਦਿੱਤੀ?
ਜਿਹੜੀ ਰੇੜੀ ਚੱਕੀ ਆ ਉਹ ਪਹਿਲਾਂ ਵੀ ਉਹਨੂੰ ਕਿਹਾ ਸੀਗਾ, ਮੌਕਾ ਦਿੱਤਾ ਸੀਗਾ।
ਜਿਹੜਾ ਸੁਪਰਡੈਂਟ ਸਾਹਿਬ ਜਿਹੜਾ ਮਸ਼ੀਨ
ਨਹੀਂ, ਇਹਨਾਂ ਨੂੰ ਚੇਤਾਵਨੀ ਦਿੱਤੀ?
ਨਾਲੇ ਇਹ ਕਿਹੜਾ ਸਾਨੂੰ ਪੁੱਛ ਕੇ ਲਾਉਂਦੇ ਹੈਗੇ?
ਦੇ ਵਿੱਚ ਜਿਹੜਾ
ਇਹਨਾਂ ਨੂੰ ਚੇਤਾਵਨੀ ਦਿੱਤੀ?
ਜਿਹੜਾ ਇੱਕ ਬੰਦਾ
ਕਿਹੜਾ
ਇਹਨਾਂ ਨੂੰ
ਮਸ਼ੀਨ ਦੇ ਉੱਪਰ ਚੜ ਗਿਆ ਸੀਗਾ ਤੁਹਾਡੇ
ਤਾਂ ਵੀ ਇਹਨਾਂ ਨੂੰ ਕਿਹਾ ਸੀ।
ਕੀ ਕਿਹਾ ਇਹਨਾਂ ਨੂੰ ਹੁਣ?
ਕਿਹੜਾ ਮਸ਼ੀਨ ਤੇ ਚੜ ਗਿਆ?
ਇੱਕ ਗੋਲ ਚੌਂਕ ਦੇ ਵਿੱਚ ਇੱਕ,
ਜਿਹੜਾ ਗੋਲ ਚੌਂਕ 'ਚ ਮਸ਼ੀਨ ਦੇ ਵਿੱਚ ਵੜ ਗਿਆ ਸੀ।
ਦੇਖੋ ਉਹਨੇ ਕਿੰਨਾ ਕਬਜ਼ਾ ਕੀਤਾ, ਤੁਸੀਂ ਇਹ ਵੀ ਤਾਂ ਦੇਖੋ,
ਨਹੀਂ, ਮੇਅਰ ਸਾਹਿਬ ਤਾਂ ਸ਼ਰੇਆਮ ਕਹਿ ਰਹੇ ਆ ਜੋ ਕਰਨਾ ਕਰ
ਕਹਿਣ ਦਾ ਮਤਲਬ ਤੁਸੀਂ ਉਹਨੂੰ
ਤੁਸੀਂ
ਲਓ।
ਚੇਤਾਵਨੀ ਦਿੱਤੀ ਪਹਿਲਾਂ?
ਦੇਖੋ ਤਾਂ ਉਹਨਾਂ ਨੇ ਕਿੰਨਾ ਕਬਜ਼ਾ ਕੀਤਾ ਹੈ।
ਤੁਸੀਂ ਚੇਤਾਵਨੀ ਦਿੱਤੀ ਸੀ ਪਹਿਲਾਂ ਉਹਨੂੰ ਜੀ? ਪਹਿਲਾਂ ਦੱਸਿਆ ਸੀ ਉਹਨੂੰ ਕਿ ਹਾਂ ਵੀ ਇੱਥੋਂ ਸਮਾਨ ਚੱਕ ਲੈ ਅੱਜ?
ਹਾਂਜੀ, ਉਹਨੂੰ ਸਾਨੂੰ ਸਾਨੂੰ ਪੁੱਛ ਕੇ ਲਾਉਂਦੇ ਆ ਉਹ, ਸਾਨੂੰ ਪੁੱਛ ਕੇ ਲਾਉਂਦੇ ਆ ਉਹ ਜਿਹੜੇ ਜਿਹੜੇ ਆ।
ਤੇ ਜੇ ਆਪਾਂ ਮੇ- ਆਪਾਂ ਕਿਤੇ ਗੱਲ ਕਰੀਏ ਤੇ ਆਪਾਂ ਹੁਸ਼ਿਆਰਪੁਰ ਰੋਡ ਤੇ ਆਪਾਂ ਆਏ ਆ ਸੁਪਰਡੈਂਟ, ਆਪਾਂ ਹੁਸ਼ਿਆਰ ਸਰ, ਆਪਾਂ
ਜੇ ਉਹਨੂੰ ਕਬਜ਼ਾ ਦੇਖੋ ਉਹਨੇ ਕਿੰਨਾ ਕੀਤਾ ਸੀਗਾ, ਕਬਜ਼ਾ ਉਹਨੇ ਕਿੰਨਾ ਕੀਤਾ। ਜੇ ਉਹਨੂੰ ਟਾਈਮ ਦਿੱਤਾ, ਉਹ ਦੇਖਦੇ ਆ ਚੱਕਦਾ ਕਿ ਨਹੀਂ।
ਮੇਅਰ ਸਾਹਿਬ ਨੇ ਤਾਂ ਸ਼ਰੇਆਮ ਕਹਿ ਦਿੱਤਾ ਵਾ ਕਿ ਤੁਸੀਂ ਨਹੀਂ ਚੁਕਾ ਸਕਦੇ, ਚੁਕਾ ਲਓ।
ਹੁਸ਼ਿਆਰਪੁਰ ਰੋਡ ਤੇ ਆਏ ਆ ਤੇ ਇੱਥੇ ਨਹੀਂ ਚੁਕਾ ਸਕਦੇ।
ਇੱਥੇ ਕੀ ਕਾਰਵਾਈ ਆ?
ਕੋਈ ਨੂੰ ਅਸੀਂ ਆਪਣੇ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ ਉਹਦੇ ਬਾਰੇ ਵੀ ਇਸ ਤਰ੍ਹਾਂ ਹੈ ਜੋ ਵੀ
ਤੁਹਾਨੂੰ ਇਸ ਚੀਜ਼ ਦਾ ਲੱਗਦਾ ਕਿ ਕਾਰਵਾਈ ਹੋਏਗੀ ਇਹਨਾਂ ਤੇ?
ਕਰਾਂਗੇ, ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਾਂਗੇ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼।